ਤੇ ਆਟੋ ਵਾਲੇ ਆ ਜਿੱਦਾ ਮੰਨ ਲਓ ਤੇਲ ਪਾਇਆ ਸੀ ਤੇ ਉਹਨੇ ਤੇਲ ਦੀ ਜਗ੍ਹਾ ਪਾਣੀ ਪਾਤਾ ਤੇ ਐਸੇ ਟਾਈਮ ਇੰਜਨ ਹੋਣੇ ਵਾਲੇ ਆ ਆਟੋ ਦੇ ਬਾਈ ਜਦੋਂ ਆਇਆ ਤਾਂ ਸਾਡੀ ਕੋਈ ਸੁਣਵਾਈ ਨਹੀਂ ਹੋਈ ਜਦੋਂ ਇੱਥੇ ਮਾਲਕ ਸੀਗੇ ਮਾਲਕ ਨੂੰ ਇਹ ਕਿਹਾ ਵੀ ਸਾਡੀ ਗੱਲ ਸੁਣ ਲਓ ਉਹਨੇ ਕਿਹਾ ਵੀ ਮੇਰੇ ਕੋ ਟਾਈਮ ਨਹੀਂ ਛਡਾ ਕੇ ਲੈ ਕੇ ਆਏ ਆ ਆ ਦੇਖੋ ਕਿਤੇ ਹੁਣ ਵੀ ਮੌਕੇ ਦੀ ਦੇਖਵਾ ਦੇ ਬਹੁਤ ਦੇਖ ਲਓ ਕਰ ਲੈਣਾ ਕੀ ਨਾਮ ਤੁਹਾਡਾ ਮੇਰਾ ਪਿੰਡਾ ਜੀ ਕਿੰਨੇ ਕੀ ਮਾਮਲਾ ਇੱਕ ਜੀ ਪੱਪੇ ਦੇ ਖੜੇ ਆ ਪਏ ਸਾਡੇ ਹਨਾ ਸਾਡੇ ਆਟੋ ਵਾਲੇ ਆ ਜੀ ਦਾ ਮਨ ਉਹ ਤੇਲ ਪਾਇਆ ਸੀ ਤੇ ਉਹਨੇ ਤੇਲ ਦੀ ਜਗ੍ਹਾ ਪਾਣੀ ਪਾਤਾ ਤੇ ਐਸ ਟਾਈਮ ਇੰਜਨ ਹੋਣੇ ਵਾਲੇ ਆ ਉਹ ਆਟੋ ਦੇ ਸਹੀ ਜਦੋਂ ਆਏ ਆ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਜਦੋਂ ਇੱਥੇ ਮਾਲਕ ਸਹੇ ਇਹ ਮਾਲਕ ਨੂੰ ਇਹ ਕਿਹਾ ਵੀ ਸਾਡੀ ਗੱਲ ਸੁਣ ਲਓ ਉਹਨੇ ਕਿਹਾ ਵੀ ਮੇਰੇ ਤੋਂ ਟਾਈਮ ਹੈ ਨਹੀਂ ਫੱਜ ਗਿਆ ਫੱਜ ਗਿਆ ਉਹ ਸਭ ਸਵੇਰ ਦਾ ਜਿਹਦਾ ਕਹੀ ਜਾਂਦਾ ਕਿ ਤੁਸੀਂ ਦੋ ਦੋ ਦਿਨ ਹੋ ਗਏ ਇਹ ਕਿੱਦਾਂ ਕਰੀਏ ਇਹ ਕਦੋਂ ਪਏ ਪ੍ਰੋਬਲਮ ਆਈ ਹੈ ਤੁਹਾਨੂੰ ਕਾਹਦੀ ਹੈ ਜਿਹੜਾ ਵੀ ਪਿਆ ਕਈ ਗੱਡੀ ਕਿਹੜਾ ਪੰਪ ਤੇ ਕਿਹੜੇ ਰੋਡ ਤੇ ਆਇਆ ਹੈ ਜੀ ਹਰਿਆਵਾਲ ਰੋਡ ਤੇ ਹੈ ਹਰੀਆਵਰ ਰੋਡ ਦੇ ਲੈਫਟ ਸਾਈਡ ਪੰਪ ਆ ਜਿਹੜਾ ਮਾਲਕ ਆ ਜਾਂ ਕਿਸੇ ਮੈਨੇਜਰ ਨਾਲ ਕਿਸੇ ਨਾਲ ਗੱਲਬਾਤ ਹੋਈ ਹਾਂਜੀ ਸਾਰਿਆਂ ਨਾਲ ਗੱਲ ਹੋਈ ਆ ਉਹ ਕਹਿੰਦੇ ਮਾਲਕ ਨਾਲ ਗੱਲ ਕਰੋ ਕੋਈ ਪੁੱਛ ਕਿ ਕਿਤੇ ਆ ਮਾਲਕ ਨਹੀਂ ਸਾਨੂੰ ਕਹਿੰਦਾ ਟਾਈਮ ਨਹੀਂ ਹੈ ਸਾਡਾ ਕੋਲ ਗੱਲਬਾਤ ਕੋਈ ਮਾਲਕ ਆਇਆ ਸੀ ਆਪਣੇ ਪੈਟਰੋਲ ਪੰਪ ਤੋਂ ਤੇਲ ਭਰਾ ਕੇ ਕੋਈ ਤਾਂ ਤੁਰਨ ਦੀ ਕਿਚਵਾ 2000 ਰੁਪਏ ਉਹ ਲੈ ਗਏ ਕਿੰਨੀਆਂ ਕਿੰਨੀਆਂ ਆਟੋ ਆਟੋ ਟੋਲ ਆ ਸਾਰ ਹਜੇ ਅੱਧੀਆਂ ਤਾਂ ਪਿੱਛੇ ਪੰਡਾਲ ਚ ਫੜ ਗਈਆਂ ਜਦੋਂ ਬਾਕੀ ਜਿਹੜੀਆਂ ਬਾਕੀ ਦੇ ਗੱਡੀਆਂ ਉਹ ਇੱਥੇ ਆਪਣੇ ਮੈਸਟਰੀ ਤੋਂ ਬੜੀਆਂ ਆ ਜਿਹੜੇ 2-4 ਗੱਡੀਆਂ ਜਿਨ੍ਹਾਂ ਨਾਲ ਗੱਲਬਾਤ ਕੀਤੀ ਵੇ ਇਦਾਂ ਦਾ ਹੋਈਏ ਬਾਕੀ ਸਾਰੇ ਭਰਾ ਇਕੱਠੇ ਹੋ ਗਏ ਇੱਥੇ ਆਏ ਆ ਤੇ ਸਾਡੇ ਗੱਡੀਆਂ ਦੇ ਵਿੱਚ ਆਉਂਦਾ ਕੋਈ ਸੁਣਵਾਇ ਨਹੀਂ ਹੋਈ ਅਸੀਂ ਜਦ ਆਈ 2-3 ਘੰਟੇ ਹੋ ਗਏ ਇੱਥੇ ਆਏ ਨੇ ਮਾਲਕ ਨੂੰ ਅਸੀਂ ਕਿਹਾ ਵੀ ਸਾ ਨਾਲ ਬੈਠ ਗੱਲ ਕਰ ਲੋ ਜਿਹੜੀ ਵੀ ਹੈਗੀ ਆ ਤੇ ਸਾਡਾ ਖਰਚਾ ਦੇ ਦੇ ਜਿਹੜੇ ਬੰਦ ਸਾਡੇ ਆ ਗਏ ਤੇ ਤਕਰੀਬਨ ਤੇ ਆ ਸੀ ਸਾਡੀ ਕੋਈ ਸਰਪਾਈ ਨਹੀਂ ਹੋਈ ਕੀ ਮਤਲਬ ਲੱਗਦਾ ਕੀ ਜਿਹੜੇ ਆਟੋ ਕੀ ਕਿੰਨੀ ਕੀ ਚਾਹ ਉੱਤੇ ਲੱਗਦਾ ਕਿੰਨਾ ਖਰਚਾ ਜਾਂਦਾ ਉੱਤੇ ਸਾਡਾ 7 ਤੋਂ 10000 ਰੁਪਏ ਦਾ ਖਰਚਾ ਆਹ ਕਹਿੰਦੇ ਸਾਰੇ ਆ ਲਾਲੇ ਹੀ ਆਏ ਜਾਂ ਉਹਨਾਂ ਨੂੰ ਪੁੱਛ ਮਕੈਨਿਕ ਆ ਇਹਨਾਂ ਨੂੰ ਪੁੱਛ ਸਾਡੇ ਕੋ ਗੱਡੀਆਂ ਜਿਹੜੀਆਂ ਆਉਂਦੀਆਂ ਮੰਨ ਲਓ ਸਾਰੀਆਂ ਬੰਦ ਹੀ ਆਈਆਂ ਆ ਤੇ ਮਨੋ ਜਿੰਨਾ ਵੀ ਉਹ ਤੇ ਕੱਢਿਆ ਮੰਨ ਲਓ ਬਿਲਕੁਲ ਪਾਣੀ ਹੀ ਆ ਉਹਦੇ ਵਿੱਚ ਕਚਰਾ ਬਿਲਕੁਲ ਤਾਂ ਉੱਥੇ ਇੰਜਨ ਸਰ ਕੀ ਕਰੇਗਾ ਯਹਾਂ ਸੇ ਗੱਡੀ ਖਿੱਚਵਾ ਕੇ ਲੈ ਗਏ 510000 ਰੁਪਏ ਦਾ ਕੱਢਿਆ ਤੇ ਇਸ ਤੇ ਸਰਵਿਸ ਕਰਦਾ ਵਾ ਵੀ ਉਹਦੇ ਵਿੱਚ ਪਾਣੀ ਨਿਕਲਦਾ ਸਾਡੇ ਦਾ ਨਾਮ ਤੁਹਾਡਾ ਜੀ ਮੇਰਾ ਜੀ ਸੁਨੀਲ ਆ ਸੁਨੀਲ ਜੀ ਕੀ ਮਾਮਲਾ ਹੈ ਪੰਪ ਤੇ ਰੋਲਾ ਗੋਲਾ ਗਿਆ ਪੰਪ ਦੇ ਵਿੱਚ ਪਾਣੀ ਨਿਕਲ ਰਿਹਾ ਕੀ ਮਾਮਲਾ ਹੈ ਵਾਰਿਸ਼ ਦਾ ਪਾਣੀ ਪੈ ਗਿਆ ਹੈ ਜੀ ਟੈਂਕਰ ਚ ਤੇ ਉਹਦੇ ਥਰੂ ਗੱਡੀਆਂ ਚ ਪੈ ਗਿਆ ਜਿਹੜਾ ਪੰਪ ਦੇ ਪਿਆ ਉਹ ਤੇ ਟੈਂਕਰ ਚ ਪਾਣੀ ਪੈ ਗਿਆ ਕੀ ਤੁਹਾਡੇ ਆਟੋ ਮਿਸ਼ਨ ਸਿਸਟਮ ਲੱਗਾ ਹੋਇਆ ਹੈ ਆਟੋ ਮਿਸ਼ਨ ਸਿਸਟਮ ਤੇ ਲੱਗਾ ਹੈ ਪਰ ਕਿਉਂ ਨਹੀਂ ਬੰਦ ਹੋਇਆ ਜਦੋਂ ਆਟੋ ਮਿਸ਼ਨ ਸਿਸਟਮ ਹੁੰਦਾ ਉਹਦੇ ਤਹਿਤ ਪੰਪ ਬੰਦ ਹੋ ਜਾਂਦਾ ਹੈ ਸਪਲਾਈ ਬੰਦ ਹੋ ਜਾਂਦੀ ਤੁਹਾਡੀ ਸਪਲਾਈ ਨਹੀਂ ਬੰਦ ਹੋਈ ਪਰ ਉਹਦਾ ਕੰਮ ਨਹੀਂ ਕਰਦਾ ਹੋਣਾ ਜਾਂ ਕੋਈ ਪ੍ਰੋਬਲਮ ਹੈ ਯਾਨੀ ਪਤਾ ਸੀ ਤੁਹਾਨੂੰ ਪ੍ਰੋਬਲਮ ਹੈਗੀ ਹੈ ਨਹੀਂ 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 ਪਤਾ ਨਹੀਂ ਲੱਗਦਾ ਜੇ ਤੁਹਾਨੂੰ ਜਦੋਂ ਸੈਂਪਲ ਆਪਾਂ ਲੈਣੇ ਆ 10 ਟਾਈਮ ਸੈਂਪਲਿੰਗ ਹੁੰਦੀ ਹੈ ਪੰਪ ਦੀ ਨਹੀਂ ਨਹੀਂ ਕਿੰਨੇ ਟਾਈਮ ਸੈਂਪਲ ਕਰਦੇ ਤੁਸੀਂ ਇੱਕ ਰੈਨ ਸਵੇਰ ਨੂੰ ਹੁੰਦੀ ਆ ਕਿੰਨੇ ਵਜੇ ਸਵੇਰ ਨੂੰ 8-9 ਵਜੇ ਕੀ ਫੇਰੇ ਜਦੋਂ ਤੇਲ ਪਾਣ ਤੋਂ ਪਹਿਲਾਂ ਸੈਂਪਲਿੰਗ ਹੋਈ ਸੀ ਉਦੋਂ ਸਹੀ ਸੀਗਾ ਉੱਤੇ ਉਸ ਤੋਂ ਬਾਅਦ ਕਦੋਂ ਪ੍ਰੋਬਲਮ ਆਈ ਇਹ ਤਾਂ ਸ਼ਾਮ ਦੇ ਟਾਈਮ ਆਈ ਸ਼ਾਮ ਦੇ ਟਾਈਮ ਕਿੰਨੇ ਲੋਕ ਆ ਚੁੱਕੇ ਜਿਨ੍ਹਾਂ ਨੂੰ ਪ੍ਰੋਬਲਮ ਖੜੀਆਂ ਗੱਡੀਆਂ ਖੜੀਆਂ ਹੋ ਗਈਆਂ ਲੋਕਾਂ ਦੀਆਂ ਇਹ ਹੋਈਗੇ ਹਨ ਜੀ ਆਪਾਂ ਕਟੋਕਟਾ 8-10 ਗੱਡੀਆਂ ਖੜੀਆਂ ਹੋਈਆਂ ਜਿਹੜਾ ਖਰਾਬੀ ਆ ਗਈ ਗੱਡੀਆਂ ਤੁਸੀਂ ਕੀ ਪੋਸਟ ਹੈ ਤੁਹਾਡੀ ਇੱਥੇ ਮੈਂ ਤਾਂ ਉੱਤੇ ਉੱਦਏ ਤੇਰੇ ਪਾਟੇ ਸੇਲਮੈਨ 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 ਨੂੰ ਕੀ ਨਾਮ ਪੰਪ ਦਾ ਜੀ ਮੇਜਰ ਰੈਂਡੂ ਆਪਲੀਕੇਸ਼ਨ ਕਿਹੜੀ ਜਗ੍ਹਾ ਹੈ ਇਹ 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 ਪੜਾ ਆਪਣੇ ਹਦੀਆਬਾਦੀ ਹਦੀਆਬਾਦੀ ਮਨਸਾ ਦੇ ਵਿੱਚ ਪਊਗਾ ਹਦੀ ਹਦੀਆਬਾਦੀ ਪਾਦੀ ਹਦੀਆਬਾਦੀ ਮਾਲਗਰੇ ਹਦੀਆਬਾਦੀ ਹਦੀਆਬਾਦੀ ਤੇ ਹੁਣ ਤੁਸੀਂ ਜਿਹੜਾ ਪਾਣੀ ਥੈਂਕ ਟੂ ਗਿਆ ਉਹਦੇ ਵਾਸਤੇ ਕੀ ਕੀਤਾ ਗਿਆ ਹੈ ਉਹਦੇ ਲਈ ਜਲੰਧਰੋਂ ਬੁਲਾਏ ਗਏ ਆ ਜੀ ਜਨਿੰਦਰੋਪਲ ਆ ਕੇ ਪਾਣੀ ਮਤਲਬ ਟੈਂਕਰ ਦੇ ਸਾਫ ਕਰਾ ਕਾਫੀ ਵੱਡੇ ਪੱਧਰ ਤੇ ਪਾਣੀ ਨਿਕਲਿਆ ਹਨ ਹਾਂਜੀ ਹਾਂਜੀ ਪਾਣੀ ਹਾਂਜੀ ਕੀ ਨਾਮ ਤੁਹਾਡਾ ਜੀ ਸਰ ਪ੍ਰਵਿੰਦਰ ਜੀ ਕਲਵਿੰਦਰ ਜੀ ਕੀ ਮਾਮਲਾ ਤੁਸੀਂ ਕਿਹੜੀ ਕੰਪਨੀ ਚੋਂ ਫਗਵਾੜੇ ਆਏ ਆ ਸਰ ਅਜੇ ਕੰਟਰੈਕਟਰ ਆਈਓਸੀਐਲ ਅਲੋਕ ਇਲੈਕਟ੍ਰੀਕਲ ਤੋਂ ਸਰ ਮੈਂ ਤੇ ਕੀ ਇੱਥੇ ਰੋਲਾ ਪਿਆ ਹੋਇਆ ਪੰਪ ਦੇ ਲੋਕਾਂ ਨਾਲ ਗੱਡੀਆਂ ਦੇ ਤੇਲ ਪਏ ਉਹ ਚ ਪਾਣੀ ਨਿਕਲਿਆ ਕੀ ਮਾਮਲਾ ਸਾਰਾ ਹੈ ਮਾਮਲਾ ਤਾਂ ਇਹ ਪੰਪ ਵਾਲਿਆਂ ਨੂੰ ਪਤਾ ਹੋਊਗਾ ਅਸੀਂ ਤਾਂ ਕੰਪਲੇਂਟ ਤੇ ਆਏ ਆ ਜੀ ਤੇ ਕੀ ਕੰਪਲੇਂਟ ਕੀਤੀ ਸੀ ਦੀ ਸਰ ਉਹ ਤਾਂ ਡੀਓ ਆਫਿਸ ਨੂੰ ਪਤਾ ਹੈ ਜਾਂ ਸਰ ਕੰਟਰੈਕਟਰ ਨੂੰ ਪਤਾ ਮੈਨੂੰ ਤਾਂ ਕੰਟਰੈਕਟਰ ਨੇ ਕਿਹਾ ਤੇ ਕੀ ਦੇਖਿਆ ਤੁਸੀਂ ਮੌਕੇ ਤੇ ਆ ਕੇ ਮੌਕੇ ਤੇ ਸਰ ਇਹ ਸੀਗਾ ਕਿ ਡੀਜ਼ਲ ਟੈਂਕ ਦੇ ਵਿੱਚ ਪਾਣੀ ਸੀ ਡੀਜ਼ਲ ਟੈਂਕ ਦੇ ਵਿੱਚ ਪਾਣੀ ਜਾ ਚੁੱਕਾ ਜਿਹੜੇ ਮੌਕੇ ਤੇ ਲੋਕ ਆ ਉਹਨਾਂ ਦਾ ਕਹਿਣਾ ਹੈ ਕਿ ਕਾਫੀ ਮਾਤਰਾ ਦੇ ਵਿੱਚ ਜਿਹੜਾ ਪਾਣੀ ਇਹਦੇ ਵਿੱਚ ਜਾ ਚੁੱਕਾ ਹੈ ਸਰ ਉਹ ਤਾਂ ਜੀ ਹੁਣ ਦੇਖੋ ਜੇ ਕਸਟਮਰ ਉਹ ਹੀ ਦੱਸ ਸਕਦਾ ਮੈਂ ਤਾਂ ਜੋ ਕੰਪਲੇਂਟ ਹੈਗੀ ਮੈਂ ਤਾਂ ਉਹ ਅਟੈਂਡ ਕਰਨਾ ਹੈ ਯਾਨੀ ਪਾਣੀ ਨਿਕਲਿਆ ਤੁਹਾਡੀ ਮੌਜੂਦੀ ਚ